ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਨਵੀਂ ਰਚਨਾ ਪੇਸ਼ ਹੈ ਬੇਅੰਤ ਬਰੀਵਾਲਾ ਦੀ। ਅਠੱਤੀ ਸਾਲ ਹੋ ਗਏ। ਕੱਲ ਅਚਾਨਕ ਪਿੰਡ ਜਾਣਾ ਪਿਆ। ਦਸ ਕੁ ਵਜੇ ਲੁਧਿਆਣਾ ਤੋਂ ਬੱਸ ਫੜੀ ਤੇ ਮੈਂ ਮੋਗੇ ਬਾਈਪਾਸ ਜਾ ਉਤਰਿਆ। ਉੱਥੋਂ ਬੈਠ ਸਿੱਧਾ ਸਰਾਏ ਨਾਗਾ, ਜਿਸ ਨੂੰ ਦੂਜਾ ਨਨਕਾਣਾ ਸਾਹਿਬ ਕਿਹਾ ਜਾਂਦਾ ਗਾ। ਉੱਥੋਂ ਲਿੰਕ ਸੜਕ ਉੱਤਰ ਦੋ ਕਿਲੋਮੀਟਰ ਤੇ ਆਪਣਾ ਪਿੰਡ ਆ ਬਰੀਵਾਲਾ। ਰਾਤ ਰਹਿ ਕੇ ਅੱਜ ਸਵੇਰੇ ਚਾਰ ਦਸ ਸਵੇਰੇ ਸਰਾਏ ਨਾਗਾ ਤੋਂ ਬੱਸ ਫੜੀ, ਜੋ ਮੁਕਤਸਰ ਤੋਂ ਚਾਰ ਵਜੇ ਤੁਰਦੀ ਆ, ਅੱਠ ਵੀਹ ਤੇ ਚੰਡੀਗੜ੍ਹ ਪਹੁੰਚਦੀ ਆ ਤੇ ਛੇ ਪੰਜ ਤੇ ਲੁਧਿਆਣੇ। ਸਵਾਰੀਆਂ ਸੀਟਾਂ ਤੇ ਸੁੱਤੀਆਂ ਹੋਈਆਂ ਸੀ, ਬਹੁਤ ਸੀ। ਜੋ ਖੜੀਆਂ ਹੋਈਆਂ ਸੀ, ਸੀਟ ਖਾਲੀ ਨਹੀਂ ਸੀ। ਡਰਾਈਵਰ ਨੇ ਮਿੱਠੀ ਆਵਾਜ਼ 'ਚ ਜਪਜੀ ਸਾਹਿਬ, ਸ੍ਰੀ ਜਪਜੀ ਸਾਹਿਬ ਲਾਇਆ ਹੋਇਆ ਸੀ। ਅੰਮ੍ਰਿਤ ਵੇਲਾ ਤੇ ਰੱਬੀ ਬਾਣੀ ਇੱਕ ਵੱਖਰਾ ਸੰਗੀਤ ਛੇੜ ਰਹੀ ਸੀ, ਪਰ ਮੈਨੂੰ ਇੱਕ ਬੇਚੈਨੀ ਜਿਹੀ ਲੱਗੀ ਹੋਈ ਸੀ ਕਿ ਇਸ ਅੰਮ੍ਰਿਤ ਵੇਲੇ ਰੱਬ ਦੀਆਂ ਛਿੜਦੀਆਂ ਧੁਨਾਂ 'ਚ ਵੀ ਇਹ ਸਭ ਕਿਵੇਂ ਵਾਪਰ ਸਕਦਾ। ਇੱਕ ਘਟਨਾ ਕੋਈ ਅਠੱਤੀ ਸਾਲ ਪਹਿਲਾਂ ਵਾਪਰੀ ਸੀ, ਪੱਚੀ ਜੁਲਾਈ ਉੱਨੀ ਸੌ ਛਿਆਸੀ। ਆਹੀ ਟਾਈਮ ਸੀ ਤੇ ਉਹ ਵੀ ਰੋਡਵੇਜ ਦੀ ਬੱਸ ਸੀ, ਹੋ ਸਕਦਾ ਸ਼ਾਇਦ ਇਹੀ ਬੱਸ ਹੋਵੇ। ਚਾਰ ਵਜੇ ਮੁਕਤਸਰ ਤੋਂ ਤੁਰੀ ਉਦੋਂ ਛਿਆਸੀ 'ਚ ਵੜਿੰਗ ਤੇ ਝਬੇਲ ਵਾਲੀ ਪਿੰਡਾਂ 'ਚ ਪਾਣੀ ਆਏ ਹੋਏ ਸੀ, ਕਿਉਂਕਿ ਇਹਨਾਂ ਪਿੰਡਾਂ ਵਿੱਚ ਦੀ ਕਿਸੇ ਵਕਤ ਦਰਿਆ ਵਗਦਾ ਹੁੰਦਾ ਸੀ ਤੇ ਬਠਿੰਡੇ ਦਾ ਕਿਲ੍ਹਾ ਸਤਲੁਜ ਦਰਿਆ ਦੇ ਕੰਢੇ ਤੇ ਬਣਿਆ ਹੋਇਆ ਸੀ। ਉਹ ਤਾਂ ਜਦੋਂ ਸਰਾਏ ਨਾਗਾ ਪੂਰਨ ਭਗਤ ਦਾ ਜਨਮ ਹੋਇਆ, ਪੰਡਤਾਂ ਨੇ ਕਿਹਾ ਸੀ ਜਿਹੜੀ ਚੀਜ਼ ਦੇ ਮੱਥੇ ਲੱਗੂ ਉਹ ਚੀਜ਼ ਨਹੀਂ ਰਹਿਣੀ। ਕੱਪੜੇ 'ਚ ਲਪੇਟ ਉਹਨੂੰ ਦਰਿਆ ਦੇ ਮੱਥੇ ਤੇ ਲਾਇਆ ਗਿਆ ਸੀ। ਦਰਿਆ ਪਿੱਛੇ ਹਟਦਾ ਪੰਜਾਹ ਕਿਲੋਮੀਟਰ ਪਿੱਛੇ ਫਿਰੋਜ਼ਪੁਰ ਚਲਾ ਗਿਆ। ਇਹ ਪਿੰਡ ਇਸ ਲਈ ਨੀਵੇਂ ਆ। ਆਪਾਂ ਬੱਸ ਦੀ ਗੱਲ ਫੇਰ ਕਰਦੇ ਆਂ। ਪਾਣੀ ਆਇਆ ਕਰਕੇ ਬੱਸ ਮੁਕਤਸਰ ਤੋਂ ਸਾਦਿਕ ਫਰੀਦਕੋਟ ਹੋ ਕੇ ਕੋਟਕਪੂਰਾ ਫੇਰ ਆ ਚੜ੍ਹਦੀ ਸੀ। ਮਤਲਬ ਮੁਕਤਸਰ ਤੋਂ ਕੋਟਕਪੂਰਾ ਤੱਕ ਪੈਂਦੇ ਛੇ ਪਿੰਡ ਰੂਟ ਚੋਂ ਘੱਟ ਸੀ, ਕੋਟ ਤੋਂ ਅੱਗੇ ਉਹੀ ਰੂਟ ਸੀ। ਬੱਸ ਮੁਕਤਸਰ ਤੋਂ ਬਾਰਾਂ ਕਿਲੋਮੀਟਰ ਦੂਰ ਲੁਬਾਣਿਆਂ ਵਾਲੇ ਪਹੁੰਚਦੀ ਹੈ। ਚਾਰ ਖਾੜਕੂ ਸਿੰਘ ਖੜੇ ਹੁੰਦੇ ਆ। ਡਰਾਈਵਰ ਦੇ ਕੰਨ ਨੂੰ ਪਿਸਤੌਲ ਲਾ ਕੇ ਬੱਸ ਜੀਟੀ ਰੋਡ ਤੇ ਲਿੰਕ ਸੜਕ ਵੱਲ ਮੋੜਨ ਨੂੰ ਕਿਹਾ ਜਾਂਦਾ। ਬੱਸ ਡਰਾਈਵਰ ਬੱਸ ਨੂੰ ਜੀਟੀ ਰੋਡ ਤੋਂ ਲਿੰਕ ਸੜਕ ਤੇ ਉਤਾਰ ਲੈਂਦਾ ਗਾ। ਇਹ ਟੁੱਟੀ ਜਿਹੀ ਰੇਤਲੇ ਟਿੱਬਿਆਂ ਵਿਚਲੀ ਸੜਕ ਮੇਰੇ ਨਾਨਕਿਆਂ ਨੂੰ ਵੀ ਜਾਂਦੀ ਆ। ਜਦੋਂ ਬੱਸ ਜੀਟੀ ਰੋਡ ਤੋਂ ਤਕਰੀਬਨ ਇੱਕ ਕਿਲੋਮੀਟਰ ਦੂਰ ਆ ਜਾਂਦੀ ਆ, ਅੰਮ੍ਰਿਤ ਵੇਲਾ ਹੁੰਦਾ ਕੋਈ ਸਾਢੇ ਕੁ ਚਾਰ ਪੌਣੇ ਪੰਜ ਦਾ ਟਾਈਮ ਹੋ ਸਕਦਾ, ਬੱਸ 'ਚ ਗੁਰਬਾਣੀ ਵੀ ਚੱਲ ਰਹੀ ਹੋਵੇ।
ਪੱਗਾਂ ਦਾੜ੍ਹੀਆਂ ਵਾਲਿਆਂ ਨੂੰ ਬੱਸ 'ਚ ਥੱਲੇ ਉਤਾਰ ਦਿੱਤਾ ਜਾਂਦਾ, ਪਿੱਛੇ ਬੱਸ 'ਚ ਰਹਿ ਜਾਂਦੇ ਆ ਬਾਈ ਲੋਕਾਂ ਨੂੰ ਗੋਲੀਆਂ ਨਾਲ ਭੁੰਨ ਜਾਂਦਾ ਭੁੰਨ ਦਿੱਤਾ ਜਾਂਦਾ, ਜਿਨ੍ਹਾਂ ਵਿੱਚੋਂ ਪੰਦਰਾਂ ਦੀ ਮੌਤ ਹੋ ਜਾਂਦੀ ਆ, ਸੱਤ ਲੋਕ ਜ਼ਖਮੀ ਹੋ ਜਾਂਦੇ ਆ। ਮਰਨ ਵਾਲਿਆਂ ਵਿੱਚ ਚੌਦਾਂ ਹਿੰਦੂ ਤੇ ਇੱਕ ਸਿੱਖ ਸੀ ਜੋ ਕਲੀਨ ਸ਼ੇਵ ਸੀ। ਜ਼ਖਮੀਆਂ ਵਿੱਚ ਵੀ ਇੱਕ ਸੁਰਜੀਤ ਸਿੰਘ ਜੋ ਕਲੀਨ ਸ਼ੇਵ ਸੀ, ਉਸਦੇ ਸਿਰ ਤੇ ਗੋਲੀ ਲੱਗੀ ਸੀ, ਉਹ ਬਚ ਤਾਂ ਗਿਆ ਪਰ ਸਦਾ ਲਈ ਅੰਨ੍ਹਾ ਹੋ ਗਿਆ। ਮੈਂ ਜਦ ਵੀ ਨਾਨਕੇ ਜਾਂਦਾ ਹੁੰਦਾ ਸੀ, ਉਸ ਜਗ੍ਹਾ ਰੁਕ ਕੇ ਜਾਂਦਾ ਸੀ ਜਿੱਥੇ ਬੱਸ 'ਚ ਉਹ ਪੰਦਰਾਂ ਲੋਕ ਮਾਰੇ ਗਏ ਸੀ ਅੰਮ੍ਰਿਤ ਵੇਲੇ। ਅੱਜ ਮੈਂ ਉਸੇ ਬੱਸ 'ਚ ਆਇਆ ਤਾਂ ਅਚਾਨਕ ਸਭ ਕੁਝ ਅੱਖਾਂ ਅੱਗੇ ਆ ਗਿਆ। ਬੇਸ਼ੱਕ ਉਹਨੂੰ ਵਾਪਰੇ ਨੂੰ ਅਠੱਤੀ ਸਾਲ ਹੋ ਗਏ। ਕਿੰਨਾ ਭਿਆਨਕ ਸਮਾਂ ਦੇਖਿਆ ਪੰਜਾਬ ਨੇ। ਇਹ ਕਾਂਡ ਥਾਂ-ਥਾਂ ਵਾਪਰਦੇ ਸੀ। ਕਿਵੇਂ ਦਰਦਨਾਕ, ਕਿੰਨਾ ਦਰਦ ਪੰਜਾਬ ਨੇ ਸਹਿਆ। ਤੁਹਾਨੂੰ ਰਚਨਾ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ, ਲਾਈਕ ਕਰਨਾ। ਸਤਿ ਸ੍ਰੀ ਅਕਾਲ ਜੀ।